ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਹੋਰ ਕਿੱਦਾਂ ਘਰ ਪਰਿਵਾਰ ਸਾਰੇ ਸੈੱਟ ਆ? ਲੋ ਬਾਬਿਓ, ਆਪਾਂ ਕਰਦੇ ਆਂ ਵਲੌਗ ਦੀ ਸਟਾਰਟਿੰਗ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਆਪਣੀ ਬਾਈ ਕੁਕੜੀ ਆਂਡਿਆਂ ਤੇ। ਤੇ ਅੱਜ ਤੁਹਾਨੂੰ ਆਪਾਂ ਕਰਾਉਂਦੇ ਆ ਆਪਣੀ ਕੁਕੜੀ ਦਾ ਸ਼ੌਂਕ, ਕੁਕੜੀ ਆਪਾਂ ਜਿਹੜੀ ਆਂਡਿਆਂ ਦੀ ਬਾਈ ਆ। ਚਲੋ ਬਾਬਿਓ, ਕਰੋ ਚੈੱਕ, ਇਹ ਆਪਾਂ ਬਾਈ ਆ ਇੱਥੇ। ਲੋ ਬਾਬਿਓ, ਦੱਸਿਓ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ। ਤੇ ਆਹ ਪਾ ਆਪਣੀ ਕੁਕੜੀ ਬਾਈ ਆ ਇੱਥੇ ਆਂਡਿਆਂ ਦੀ ਸੇਵੇ ਤੇ, ਦੱਸਿਓ ਕਿੱਦਾਂ ਦੀ ਲੱਗੀ। ਇਹਦੇ ਆਪਾਂ ਥੱਲੇ ਆਂਡੇ ਰੱਖੇ ਆ, ਕੋਈ ਨਹੀਂ, ਜਦੋਂ ਬੱਚੇ ਨਿਕਲਣਗੇ ਤੁਹਾਨੂੰ ਇਹਦਾ ਵੀ ਦੱਸਾਂਗੇ। ਅੱਜ ਆਪਾਂ ਦਿਖਾਤੀ ਆ, ਇੱਧਰ ਆਪਾਂ ਵਾ। ਹੁਣ ਆਪਾਂ ਜਾਂਦੇ ਆ ਉੱਧਰ ਆਪਣੀ ਹਵੇਲੀ ਵੱਲ, ਤੁਹਾਨੂੰ ਉੱਧਰ ਕਰਾਉਂਦੇ ਆ ਆਪਣੇ ਜਾਨਵਰਾਂ ਜਾਨਵਰਾਂ ਸਾਰਿਆਂ ਦਾ ਸ਼ੌਂਕ। ਤੇ ਆਪਾਂ ਉੱਧਰ ਵੀ ਚੱਲਦੇ ਆ, ਨਾਲ ਤੁਹਾਨੂੰ ਆਪਣੇ ਆਪਾਂ ਜਾਨਵਰਾਂ ਦਾ ਸ਼ੌਂਕ ਕਰਾਉਂਦੇ। ਅੱਜ ਆਪਾਂ ਤੁਹਾਨੂੰ ਆਪਣੇ ਕੁੱਕੜਾਂ ਦਾ ਸ਼ੌਂਕ ਕਰਾਉਣਾ ਬਾਬੂ ਚੰਗੀ ਤਰ੍ਹਾਂ, ਤੁਹਾਨੂੰ ਦੱਸਾਂਗੇ ਕਿੱਦਾਂ ਕਿੱਦਾਂ ਵਾ ਕੁੱਕੜਾਂ ਦਾ ਪਰਿਵਾਰ, ਉਹਦੇ ਉਹਦੇ ਬਾਰੇ ਤੁਹਾਨੂੰ ਅੱਜ ਦੱਸਦੇ ਹਾਂ ਆਪਾਂ। ਕਰੋ ਚੈੱਕ ਬਾਬਿਓ, ਆਹ ਆਪਣੇ ਕੋਲ ਆਪਣੇ ਜਾਨਵਰ ਆ ਸਾਰੇ, ਕਰੋ ਚੈੱਕ। ਆਹ ਆਪਣੀ ਬਾਬੇ ਜਿਹੜੀ ਵੱਡੀ ਕਾਲੀ ਕੁਕੜੀ ਆ, ਆਹ ਚਿੱਟੀ ਜਿਹੜੀ ਪੱਠੀ ਚਿੱਟੀ ਕੁਕੜੀ ਤੁਰੀ ਫਿਰਦੀ ਆ, ਇਹਦੀ ਪੱਠੀ ਆ ਸਗੀ। ਜਿਹੜਾ ਆਪਣਾ ਪੱਠਾ ਵਾ ਆ ਵੀ ਆਹ ਕੁਕੜੀ ਦਾ ਹੀ ਆ। ਤੇ ਆਹ ਕੁਕੜੀ ਦੀ ਜਿਹੜੀ ਆ ਆਪਣੇ ਆਪਣੀ ਲਾਲ ਪੱਠੀ ਤੁਰੀ ਫਿਰਦੀ ਆ, ਹਾਂ, ਤੇ ਕਾਲੀ ਮੁਰਗੀ ਦੀ ਨਾਨੀ ਲੱਗਦੀ, ਇਹਦੀ ਪੱਠੀ ਦੀ ਗਾਂਹ ਪੱਠੀ ਆ ਲਾਲ ਮੁਰਗੇ ਨਾਲ। ਤੇ ਆਹ ਜਿਹੜੀ ਚਿੱਟੀ ਆ ਉਹ ਆਪਣੇ ਕੋਲ ਨੂਰੀ ਮੁਰਗਾ ਹੁੰਦਾ ਸੀ, ਉਹਦੀ ਆ ਪੱਠੀ, ਪੱਠਾ ਵੀ ਉਹਦਾ ਵਾ। ਆਪਣੇ ਕੋਲ ਕਾਲੀ ਮੁਰਗੀ ਨੂੰ ਪੰਜ ਨਹੀਂ ਛੇ ਸਾਲ ਹੋ ਗਏ ਆਪਣੇ ਤੋਂ, ਇਹਦੀ ਆਪਾਂ ਬਰੀਡਿੰਗ ਕਰਾਈ ਸੀ। ਜਿਹੜਾ ਆਪਣੇ ਕੋਲ ਨੂਰੀ ਪੱਠਾ ਸੀ ਆਪਣਾ ਵੱਡਾ ਨੂਰੀ ਮੁਰਗਾ, ਪਿਓਰ ਚਿੱਟਾ ਸੀ ਉਹ, ਤੇ ਉਹ ਕੁੱਤੀ ਖਾ ਗਈ। ਤੇ ਆਪਣੇ ਕੋਲ ਉਹਦਾ ਆਹ ਪੱਠਾ ਵਾ, ਇਹਦੇ ਆਪਾਂ ਕਢਾਵਾਂਗੇ ਬੱਚੇ ਬੁੱਚੇ, ਕੋਈ ਨਹੀਂ, ਤੁਹਾਨੂੰ ਉਹਦਾ ਵੀ ਸ਼ੌਂਕ ਕਰਾਵਾਂਗੇ। ਆਹ ਆਪਣੇ ਕੋਲ ਬਾਬੇ ਜਾਨਵਰ ਆ, ਮੇਨ ਮੇਨ ਆਪਾਂ ਛਾਣ ਛਾਣ ਕੇ ਰੱਖੇ ਆ। ਆਹ ਚਿੱਟੀ ਪੱਠੀ ਵੀ ਆਪਣੀ ਝਾੜੇ ਤੇ ਆਈ ਹੋਈ ਆ, ਕਾਲੀ ਵੀ ਝਾੜੇ ਤੇ ਆ ਵੱਡੀ। ਆਹ ਕੁਕੜੀ ਹਜੇ ਆਂਡੇ ਦੇਣ ਲੱਗੀ, ਕੋਈ ਨੀ, ਜਦੋਂ ਇਹਨੇ ਆਂਡੇ ਦਿੱਤੇ ਇਹਨੂੰ ਵੀ ਪਹਾੜੇ ਤੇ ਪਾਵਾਂਗੇ। ਇਹਨਾਂ ਥੱਲੇ ਦੇਸੀ ਵੀ ਦੇਸੀ ਆਂਡੇ ਵੀ ਰੱਖਾਂਗੇ, ਸੀਲ ਵੀ ਰੱਖਾਂਗੇ, ਕੋਈ ਨਹੀਂ। ਅੱਜ ਆਪਾਂ ਤੁਹਾਨੂੰ ਆਪਣੇ ਕੁੱਕੜਾਂ ਬਾਰੇ ਦੱਸਾਂ, ਕੋਈ ਨਹੀਂ, ਜਿੱਦਣ ਆਪਣੇ ਕੋਲ ਬੰਦਾ ਆਇਆ ਉਦਣ ਆਪਾਂ ਤੁਹਾਨੂੰ ਫੜ ਫੜ ਕੇ ਵੀ ਸ਼ੌਂਕ ਕਰਾਵਾਂਗੇ। ਹਜੇ ਕੁਕੜੀ ਦੇ ਪਰ ਆਉਣ ਡਏ ਆ ਬਾਬੇ, ਉਹ ਤਾਂ ਨਹੀਂ ਮੈਂ ਫੜੀ, ਤੁਹਾਨੂੰ ਕੋਲੋਂ ਚੈੱਕ ਕਰਾ ਦਈਏ। ਦੱਸਿਓ ਤੁਸੀਂ ਕਿੱਦਾਂ ਲੱਗੇ ਕਮੈਂਟਾਂ ਦੇ ਵਿੱਚ ਆਪਣੇ ਕੁੱਕੜ, ਹੈਂ, ਕਮੈਂਟਾਂ 'ਚ ਦੱਸਿਓ ਕਿੱਦਾਂ ਲੱਗੇ ਆਪਣੇ ਜਾਨਵਰ। ਤੇ ਇਹ ਆਪਣੇ ਵੱਡੇ ਜਾਨਵਰ ਆ ਮੇਨ, ਇਹਨਾਂ ਦੇ ਕਢਾਵਾਂਗੇ ਬੱਚੇ ਬੁੱਚੇ, ਕੋਈ ਨਹੀਂ, ਆਪਾਂ ਕੁੱਕੜ ਵੀ ਤਿਆਰ ਕਰਾਂਗੇ ਬਾਈ ਤੇ ਛੱਡਾਂਗੇ, ਲਿਆਉਂਦੇ ਹਾਂ ਕੁੱਕੜ ਆਪਾਂ ਹੋਰ ਨਵਾਂ, ਕੋਈ ਨਹੀਂ, ਇਹਨੂੰ ਵੀ ਤਿਆਰ ਕਰਕੇ ਆ ਵੀ ਪੱਠਾ ਲੜਾਵਾਂਗੇ। ਅੱਗੇ ਇਹਨੇ ਇੱਕ ਭਜਾਇਆ ਵਾ ਤੇ ਕੋਈ ਨਹੀਂ, ਉਹ ਆਪਾਂ ਵੀਡੀਓ ਤੁਹਾਨੂੰ ਦਿਖਾ ਨਹੀਂ ਸਕਦੇ YouTube ਤੇ, ਤੇ ਉਹ ਆਪਣੀ ਵੀਡੀਓ Instagram ਤੇ ਦੇਖ ਲਿਓ ਜਾ ਕੇ, ਜਸ਼ਨ ਵਾਲੀ I D ਆਪਣੀ, ਉਹ ਦੇਖ ਲਿਓ ਉੱਤੇ। ਆ ਵੀ ਮੁਰਗੀ ਆਪਣੀ ਆ ਗਈ ਥੱਲੇ, ਦੱਸਿਓ ਕਿੱਦਾਂ ਦੀ ਲੱਗੀ ਬਾਬਿਓ ਕਮੈਂਟਾਂ ਦੇ ਵਿੱਚ ਤੇ ਦੱਸਿਓ। ਆਹ ਆਪਣੇ ਜਾਨਵਰ ਆ, ਅੱਜ ਆਪਾਂ ਤੁਹਾਨੂੰ ਆਪਣੇ ਕੁੱਕੜਾਂ ਦਾ ਸ਼ੌਂਕ ਕਰਾਉਣਾ ਸੀ ਚੰਗੀ ਤਰ੍ਹਾਂ, ਮੈਂ ਕਿਹਾ ਕਰਾ ਦਈਏ। ਚਲੋ ਬਾਬਿਓ, ਹੁਣ ਆਪਾਂ ਲਾਉਂਦੇ ਹਾਂ ਖੁੱਡਾ ਇਹਨਾਂ ਦਾ, ਤੇ ਇਹਨਾਂ ਦਾ ਖੁੱਡਾ ਆਪਾਂ ਲਾਉਂਦੇ ਆ ਤੇ ਲੱਗਦੇ ਹੱਥ ਹੀ ਆਪਾਂ ਆਪਣੇ ਕਬੂਤਰਾਂ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਈਏ। ਆਪਣੇ ਕੋਲ ਜੋੜੀ ਆ ਕਬੂਤਰਾਂ ਦੀ, ਇਹਨਾਂ ਨੂੰ ਪਾਉਂਦੇ ਆ ਸਰੋਂ ਬਾਬਿਓ। ਸਰੋਂ ਲੈ ਆਈਏ ਪਹਿਲਾਂ ਤੇ ਤੁਹਾਨੂੰ ਆਪਾਂ ਫੇਰ ਮਿਲਦੇ ਆ। ਕਰੋ ਚੈੱਕ ਬਾਬਿਓ, ਸਰੋਂ ਦੀ ਮੁੱਠ ਲਈ ਆਪਾਂ ਭਰ। ਹੁਣ ਆਪਾਂ ਪਾਉਂਦੇ ਆ ਆਪਣੇ ਕਬੂਤਰਾਂ ਨੂੰ ਸਰੋਂ ਤੇ ਤੁਹਾਨੂੰ ਇਹਨਾਂ ਦੇ ਕਬੂਤਰਾਂ ਦੇ ਬੱਚੇ ਦਾ ਵੀ ਸ਼ੌਂਕ ਕਰਾਵਾਂਗੇ। ਕੋਈ ਨਹੀਂ, ਜਲਦੀ ਇਹ ਆਪਾਂ ਲਾਉਣਾ ਹੱਥ ਤੇ। ਤੇ ਕੋਈ ਨਹੀਂ, ਆਪਣੀ ਆਹ ਮੇਨ ਜੋੜੀ ਆਪਣੇ ਕੋਲ ਬਾਬੇ ਇੱਕ ਹੀ ਉਹ ਅੱਧੀ ਬਾਬੇ ਕੋਲ, ਆਪਣੇ ਕੋਲ ਆਹ ਹੀ ਇੱਕ ਮੇਨ ਜੋੜੀ ਆ। ਇਹਨਾਂ ਨੇ ਪਹਿਲੀ ਵਾਰੀ ਆਪਣੇ ਤੋਂ ਆਂਡੇ ਦਿੱਤੇ ਸੀ, ਉਹ ਆਪਾਂ ਕਬੂਤਰ ਆਪਣੇ ਸਾਰੇ ਯਾਰ ਦੋਸਤਾਂ ਨੂੰ ਦੇ ਦਿੱਤੇ। ਹੁਣ ਜਦੋਂ ਦੋਹਰੀ ਆਂਡੀ ਦੇ ਦੋਹਰੀ ਵਾਰੀ ਆਂਡੇ ਦੇ ਕੇ ਜਦੋਂ ਇਹ ਬੱਚੇ ਕੱਢਣਗੇ, ਬੱਚੇ ਇਹਨਾਂ ਦੇ ਉੱਡਦੇ ਆ, ਸਿਆਲਾਂ ਤੱਕ ਕੱਢਣਗੇ, ਚਾਰ ਕੱਢਣ, ਪੰਜ ਕੱਢਣ, ਕੋਈ ਨਹੀਂ, ਆਪਾਂ ਉਡਾਉਣੇ ਆ। ਆਪਾਂ ਬਾਜ਼ੀਆਂ ਬੂਜੀਆਂ ਵੀ ਕੋਈ ਨਹੀਂ ਛੱਡਾਂਗੇ ਬਾਬਿਓ ਜਦੋਂ ਆਪਣੇ ਤੋਂ ਵਾਧੂ ਹੋਏ। ਹਜੇ ਤਾਂ ਆਪਣੇ ਬਾਜ਼ੀਆਂ ਛੱਡਣ ਵਾਲੇ ਹੈ ਨਹੀਂਗੇ, ਘਰੇ ਉੱਡਣਗੇ ਫਿਰ ਆਪਾਂ ਛੱਡਾਂਗੇ। ਆਹ ਬੱਚਾ ਵਾ ਬਾਬਿਓ, ਆਹ ਇਹਨਾਂ ਦਾ ਨੀਗਾ, ਇਹਨਾਂ ਥੱਲੇ ਆਪਾਂ ਆਂਡੇ ਬਦਲੇ ਸੀ ਤੇ ਇਹਨਾਂ ਥੱਲੇ ਵੀ ਆਪਾਂ ਬਾਬੇ ਆਂਡੇ ਬਦਲੇ ਸੀ ਆਪਣੇ ਜਾਨਵਰਾਂ ਥੱਲੇ। ਇਹਨਾਂ ਥੱਲੇ ਆਪਾਂ ਬਾਬੇ ਆਪਣੇ ਜਾਨਵਰਾਂ ਥੱਲੇ ਵੀ ਆਂਡੇ ਬਦਲੇ ਸੀ। ਤੇ ਇਹਨਾਂ ਦਾ ਜਿਹੜਾ ਬੱਚਾ ਸੀ ਉਹ ਤੋਂ ਨਿਕਲ ਨਹੀਂ ਹੋਇਆ, ਆਂਡੇ ਜੋ ਆਪਾਂ ਕੱਢ ਕੇ ਰੱਖਿਆ ਸੀ ਉਹ ਮਰ ਗਿਆ। ਇਹ ਡੱਬਿਆਂ ਦਾ ਬੱਚਾ ਪਲ ਲੈਣ ਦੋ, ਇਹਨੂੰ ਆਪਾਂ ਲਾਵਾਂਗੇ ਹੱਥ ਤੇ, ਤੁਹਾਨੂੰ ਉਹ ਵੀ ਦੱਸਿਆ ਕਰਾਂਗੇ। ਆਹ ਆਪਣੇ ਕਬੂਤਰ ਆ। ਚਲੋ ਬਾਬਿਓ, ਇਹਨਾਂ ਨੂੰ ਵੀ ਦਾਣੇ ਪਾਤੇ ਆ, ਖੁੱਡਾ ਆਪਾਂ ਦਿੱਤਾ ਲਾ ਤੇ ਖੁੱਡਾ ਇਹਨਾਂ ਦਾ ਇੱਕ ਵਾਰ ਚੰਗੀ ਚੰਗੀ ਤਰ੍ਹਾਂ ਲਾ ਕੇ ਤੁਹਾਨੂੰ ਫੇਰ ਮਿਲਦੇ ਆ ਦੋਸਤੋ। ਆਹ ਆਪਣੇ ਜਾਨਵਰ ਆ, ਇੱਧਰ ਆਪਾਂ ਵਾਂ ਬਾਬ, ਇੱਧਰ ਆਪਾਂ ਵਾਂ। ਲੋ ਮਿੱਤਰੋ, ਦੇਖੋ ਇੱਧਰ ਆਪਾਂ ਵਾਂ। ਦੱਸਿਓ ਆਪਣੇ ਵਲੋਗ ਵਧੀਆ ਲੱਗਦੇ ਆ, ਆਪਣੇ ਵਲੋਗਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਆ। ਆਪਣਾ ਮਾਲ ਡੰਗਰ ਇੱਧਰ ਬੈਠਾ ਵਾ, ਮਾਰ ਲਓ ਝਾਤੀ। ਇਹਨਾਂ ਨੂੰ ਪੱਠੇ ਪੁੱਠੇ ਪਾਤੇ ਆ, ਰੱਜ ਕੇ ਇੱਥੇ ਬੈਠੇ ਹੋਏ ਆ। ਆਪਣਾ ਮਾਲ ਡੰਗਰ ਕਰੋ ਚੈੱਕ। ਇੱਧਰ ਆਪਣੀ ਵੱਛੀ ਬਾਹਰ ਪੱਠੇ ਖਾਣ ਡਈ ਆ ਤੇ ਚੂਚਿਆਂ ਦਾ ਆਪਾਂ ਤੁਹਾਨੂੰ ਕੱਲ੍ਹ ਨੂੰ ਸ਼ੌਂਕ ਕਰਾਵਾਂਗੇ। ਨਾਲ ਕੱਲ੍ਹ ਨੂੰ ਆਪਾਂ ਤੁਹਾਨੂੰ ਆਪਣੇ ਜਿਹੜੇ ਪੱਠੇ ਬੀਜੇ ਆਪਾਂ ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ, ਪੱਠੇ ਵੀ ਦਿਖਾਵਾਂਗੇ ਕਿੰਨੇ ਹੋ ਗਏ। ਤੇ ਆਪਾਂ ਚਲੋ ਬਾਬ ਚਲੋ ਦੋਸਤੋ, ਆਪਾਂ ਮਿਲਦੇ ਹਾਂ ਅਗਲੇ ਸ਼ਾਰਟ ਵਲੋਗ 'ਚ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਕਰੋ ਸਬਸਕ੍ਰਾਈਬ, ਵੱਧ ਤੋਂ ਵੱਧ ਸਪੋਰਟ ਕਰੋ। ਬਾਏ ਬਾਏ ਜੀ ਸਾਰੇ ਵੀਰਾਂ ਭਰਾਵਾਂ ਨੂੰ।